Gds news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸਿਆਲ ਦਾ ਮੌਸਮ ਹੈ ਤੇ ਦਿਨ ਵੀ ਬਰਸਾਤਾਂ ਦੇ ਨੇ ਤੇ ਜਿਸ ਘਰ ਦੇ ਵਿੱਚ ਅਸੀਂ ਪਹੁੰਚੇ ਹਾਂ, ਪਾਣੀ ਨਿਕਲਣ ਦਾ, ਪਾਣੀ ਦੇ ਨਿਕਾਸ ਦਾ ਕੋਈ ਪ੍ਰਬੰਧ ਨਹੀਂ ਹੈਗਾ। ਮੈਂ ਕੈਮਰਾਮੈਨ ਵੀਰ ਨੂੰ ਕਹਾਂਗਾ ਕਿ ਜਿਹੜੇ ਇਸ ਘਰ ਦੇ ਬਾਥਰੂਮ ਨੇ, ਉਹਨਾਂ ਦੀ ਵੀ ਕੋਈ ਜਿਹੜੀ ਆ ਛੱਤ ਨਹੀਂ ਹੈਗੀ। ਇਹ ਜਿਹੜਾ ਪਰਿਵਾਰ ਹੈ, ਬਹੁਤ ਗਰੀਬ ਹਾਲਤ ਦੇ ਵਿੱਚ ਇਹ ਪਰਿਵਾਰ ਰਹਿਣ ਡਿਆ ਏ। ਇਹ ਵੀਰ, ਮੈਂ ਦੱਸਣਾ ਚਾਹਾਂਗਾ ਕਿ ਰਾਜ ਮਿਸਤਰੀ ਦਾ ਕੰਮ ਕਰਦਾ ਸੀ, ਬਹੁਤ ਸੋਹਣਾ ਘਰ ਦਾ ਇਸ ਵੀਰ ਦਾ ਜਿਹੜਾ ਗੁਜ਼ਾਰਾ ਚੱਲਦਾ ਸੀ। ਅਚਾਨਕ ਜਿਹੜੀ ਆ ਸੱਟ ਲੱਗਣ ਦੇ ਨਾਲ ਵੀਰ ਦੀ ਜਿਹੜੀ ਲੱਤ ਆ, ਉਹ ਸੁੱਕਣੀ ਸ਼ੁਰੂ ਹੋ ਗਈ। ਕਾਫੀ ਜਿਹੜੇ ਪੈਸੇ ਨੇ, ਉਹ ਮੰਗ ਤੰਗ ਕੇ ਰਿਸ਼ਤੇਦਾਰਾਂ ਦੇ ਕੋਲੋਂ ਲਾਏ ਨੇ, ਪਰ ਜਿਹੜੀ ਲੱਤ ਉਹ ਠੀਕ ਨਹੀਂ ਹੋ ਸਕੀ। ਹੁਣ ਜਿਹੜਾ ਵੀਰ ਹੈ, ਬਿਲਕੁਲ ਕੰਮ ਕਰਨ ਤੋਂ ਅਸਮਰੱਥ ਹੈ। ਤਾਂ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਉਹ ਹਾਲਾਤ ਵੀਰ ਦੇ ਦਿਖਾ ਦਿੱਤੇ ਜਾਣ। ਜਿਹੜੀ ਲੱਤ ਹੈ, ਉਹ ਦਿਨੋਂ ਦਿਨ ਜਿਹੜੀ ਆ ਉਹ ਸੁੱਕਦੀ ਜਾ ਰਹੀ ਆ, ਗੋਡਾ ਬਿਲਕੁਲ ਜਾਮ ਹੋ ਚੁੱਕਾ ਹੈ। ਆਪਾਂ ਵੀਰ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਵੀਰ ਕਿਸ ਹਾਲਤ ਦੇ ਵਿੱਚ ਰਹਿ ਰਿਹਾ ਹੈ ਤੇ ਕਿੱਦਾਂ ਕੁ ਜਿਹੜਾ ਘਰ ਦਾ ਜਿਹੜਾ ਗੁਜ਼ਾਰਾ ਉਹ ਚੱਲਦਾ ਹੈ। ਵੀਰ ਜੀ, ਕੀ ਨਾਮ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ ਜੋ ਤੁਸੀਂ?
ਅਸੀਂ ਜੀ ਤਰਨ ਤਾਰਨ ਦੇ ਰਹਿਣ ਵਾਲੇ ਹਾਂ, ਧੋੜਾ ਚੌਂਕੀ ਦੀ ਬੈਕ ਸਾਈਡ ਰਹਿੰਦੇ, ਮਹੱਲਾ ਗੁਰੂ ਕਾ ਖੂਹ ਆ ਜੀ। ਇਹ ਸਰ ਮੇਰੇ ਲੱਤ ਤੇ ਸੱਟ ਲੱਗ ਗਈ ਸੀ, ਉਹਦਾ ਕਰਕੇ, ਸੱਟ ਦਾ ਕਰਕੇ ਜੀ ਇਧਰੋਂ ਮਾਸ ਕਢਾ ਕੇ ਪਵਾਇਆ ਹੈ ਜੀ, ਅੱਗੇ ਆਪਰੇਸ਼ਨ ਕਰਾਇਆ, ਇਧਰੋਂ ਮਾਸ ਕਢਾ ਕੇ ਪਵਾਇਆ ਤੇ ਇਧਰੋਂ ਮਾਸ ਕਢਾ ਕੇ ਪਵਾਇਆ ਹੈ ਜੀ। ਉਦੋਂ ਵੀ ਸਰ ਪੈਸੇ ਰਿਸ਼ਤੇਦਾਰਾਂ ਤੋਂ ਫੜ ਤੜ ਕੇ ਲਾਏ ਆ ਜੀ। ਹੁਣ ਜਿਹੜੇ ਰਿਸ਼ਤੇਦਾਰਾਂ ਤੋਂ ਪੈਸੇ ਫੜ ਤੜ ਕੇ ਲਾਏ ਸਰ, ਉਹ ਵੀ ਤੰਗ ਕਰਦੇ ਆ ਜੀ। ਮੈਂ ਇਹੀ ਮਦਦ ਚਾਹੁੰਦਾ ਹਾਂ ਜੀ, ਮੇਰੀ ਮਦਦ ਹੋ ਸਕੇ, ਸਿਰਫ ਮੇਰਾ ਇਲਾਜ ਹੋ ਸਕੇ। ਮੇਰੀ ਘਰ ਦੀ ਹੈ ਜਿਹੜੀ, ਉਹ ਚਾਰ ਪੰਜ ਘਰ ਦਾ ਕੰਮ ਕਰਦੀ ਹੈ ਜੀ। ਉਹਦੇ ਨਾਲ ਹੀ ਹੁਣ ਘਰ ਦਾ ਗੁਜ਼ਾਰਾ ਕੀ ਬਹੁਤ ਮੁਸ਼ਕਲ ਨਾਲ ਚੱਲਦਾ ਏ। ਉਹ ਵੀ ਜਦੋਂ ਦਵਾਈ ਦਾਰੂ ਲੈ ਆਈਦਾ ਜੀ, ਉਦੋਂ ਵੀ ਮਤਲਬ ਘਰ ਦਾ ਗੁਜ਼ਾਰਾ ਬੰਦ ਹੋ ਜਾਂਦਾ ਜੀ ਚੱਲਣਾ। ਉਦੋਂ ਫਿਰ ਇਹ ਗੁਰਦੁਆਰਾ ਸਾਹਿਬ ਜਾਂਦੀਆਂ, ਉੱਥੋਂ ਜਾ ਕੇ ਰੋਟੀ ਪਾਣੀ ਖਾ ਆਉਂਦੇ ਆ, ਮੇਰੇ ਲਈ ਲਿਆਉਂਦੇ ਆ ਕਿਸੇ ਵੇਲੇ ਤੇ ਕਿਸੇ ਵੇਲੇ ਨਹੀਂ ਉੱਥੋਂ ਮਿਲਦਾ ਜੀ, ਤੇ ਫਿਰ ਉੱਦਾਂ ਹੀ ਵਾਪਸ ਆ ਜਾਂਦੇ ਆ ਜੀ। ਤੇ ਇਸ ਕਰਕੇ ਮੈਂ ਦਾਨੀ ਸੱਜਣਾਂ ਨੂੰ ਇਹੋ ਬੇਨਤੀ ਕਰਨੀ ਚਾਹੁੰਦਾ ਕਿ ਮੇਰੇ ਇਲਾਜ ਜ਼ਰੂਰ ਕਰਾ ਕੇ ਦਿਓ। ਪਰਮਾਤਮਾ ਤੁਹਾਡਾ ਬਹੁਤ ਬਹੁਤ ਭਲਾ ਕਰੇ। ਤੇ ਬਾਕੀ ਦਾਨੀ ਸੱਜਣ ਬਹੁਤ ਤਾਹਾਂ ਤੋਂ ਤਾਹਾਂ ਬੈਠੇ ਆ ਮਹਾਰਾਜ, ਵੀ ਮੇਰਾ ਵੀ ਕੁਛ ਸੋਚੋ, ਸੱਚੇ ਪਾਤਸ਼ਾਹ ਤੁਹਾਡਾ ਵੀ ਸੋਚੇਗਾ ਜੀ। ਹਾਂਜੀ।
ਵੀਰ ਜੀ, ਕਿੰਨੇ ਬੱਚੇ ਨੇ ਤੁਹਾਡੇ?
ਮੇਰੇ ਦੋ ਬੇਟੇ ਆ ਜੀ, ਇੱਕ 2 ਸਾਲ ਦਾ ਤੇ ਇੱਕ 6 ਸਾਲ ਦਾ ਜੀ।
ਕਿੰਨਾ ਸਮਾਂ ਹੋ ਗਿਆ ਹੈ ਇਹ ਸੱਟ ਲੱਗੀ ਨੂੰ ਤੇ ਕਿੱਥੋਂ ਕਿੱਥੋਂ ਤੁਸੀਂ ਹੁਣ ਤੱਕ ਜਿਹੜਾ ਇਹ ਲੱਤ ਦਾ ਇਲਾਜ ਕਰਵਾਇਆ ਹੈ?
ਅਸੀਂ ਜੀ ਇੱਥੇ ਵਰਮਾ ਹਸਪੀਟਲ ਤੋਂ ਕਰਾਇਆ ਹੈ, ਮੀਰਾਕੋਟ ਚੌਂਕ 'ਚ ਆ ਵਰਮਾ ਹਸਪੀਟਲ ਇੱਕ, ਤੇ ਉੱਥੋਂ ਕਰਾਇਆ ਹੈ ਜੀ। ਇੱਕ ਨਿਰਮਾਣ ਹਸਪੀਟਲ ਹੈ ਅੰਮ੍ਰਿਤਸਰ ਬਟਾਲਾ ਰੋਡ ਤੇ ਵਿਜੇ ਨਗਰ 'ਚ ਆ ਜੀ, ਉੱਥੋਂ ਕਰਾਇਆ ਜੀ। ਹਾਂਜੀ, ਤੇ ਹੁਣ ਸਰ ਮੇਰੇ ਕੋਲ ਇਲਾਜ ਵਾਸਤੇ ਡਾਕਟਰਾਂ ਨੇ ਕਿਹਾ ਹੈ ਕਿ 2.5 ਤੋਂ 3 ਲੱਖ ਰੁਪਈਆ ਲੱਗਣਾ, ਜਿਹੜਾ ਵੀ ਮਤਲਬ ਮੇਰੇ ਕੋਲੇ ਹਜੇ ਤੱਕ ਨਾ ਮੈਂ 2.5 ਤੋਂ 3 ਲੱਖ ਇਕੱਠਾ ਵੇਖਿਆ ਹੈ ਜੀ ਤੇ ਨਾ ਹੀ ਹੋ ਸਕਿਆ ਹੈ ਜੀ। ਮੈਂ ਜਿਹੜੇ ਰਿਸ਼ਤੇਦਾਰਾਂ ਕੋਲ ਵੀ ਪੈਸੇ ਫੜ ਕੇ, ਅੱਗੇ 1.5 ਤੋਂ 2 ਲੱਖ ਰੁਪਈਆ ਲੱਗਾ ਹੈ ਜੀ, ਤੇ ਜਿਹੜਿਆਂ ਕੋਲ ਵੀ ਮੈਂ ਫੜ ਕੇ ਲਾਏ ਆ ਤੇ ਉਹ ਹੁਣ ਮੈਨੂੰ ਤੰਗ ਪਰੇਸ਼ਾਨ ਕਰਦੇ ਆ ਪੈਸੇ ਵਾਪਸ ਲੈਣ ਲਈ। ਤੇ ਤੰਗ ਪਰੇਸ਼ਾਨ ਤੇ ਚਲੋ ਉਹਨਾਂ ਕਰਨਾ ਜਿਨ੍ਹਾਂ ਦਿੱਤੇ ਆ, ਪਰ ਮੇਰੇ ਕੋਲੇ ਹਜੇ ਨਹੀਂ ਵੀ ਕੋਈ ਐਸਾ ਸਿਸਟਮ ਚੱਲ ਰਿਹਾ ਕੰਮ ਕਾਰ ਦਾ ਜਿਹਦੇ ਵਿੱਚ ਮੈਂ ਉਹਨਾਂ ਨੂੰ ਪੈਸੇ ਦੇ ਸਕਾਂ। ਜੇ ਮੈਂ ਵਾਪਸ ਕਰ ਵੀ ਸਕਦਾ ਪੈਸੇ, ਤੇ ਮੈਂ ਜਿੱਦਾਂ ਘਰ ਦੀ 4-5 ਹਜ਼ਾਰ ਦਾ ਮਹੀਨੇ ਦਾ ਕੰਮ ਕਰਦੀ ਆ, ਕੁਛ ਦਵਾਈ ਆ ਜਾਂਦੀ ਆ ਵਿੱਚੋਂ 2-2.5 ਹਜ਼ਾਰ ਦੀ, ਤੇ ਮੈਂ 200-500 ਕਰਕੇ ਉਹਨਾਂ ਨੂੰ ਮੋੜਦਾ ਹਾਂ ਤੇ ਉਹ 200-500 ਕਰਕੇ ਇਦਾਂ ਨਹੀਂ ਲੈਂਦੇ ਜੀ। ਉਹ ਕਹਿੰਦੇ ਅਸੀਂ ਰਕਮ ਦਿੱਤੀ ਆ ਜੀ, ਰਕਮ ਹੀ ਲੈਣੀ ਆ ਜੀ। ਹਾਂਜੀ।
ਤੇ ਵੀਰ ਜੀ, ਕਿੰਨਾ ਸਮਾਂ ਹੋ ਗਿਆ ਇਸ ਲੱਤ ਤੁਹਾਡੀ ਨੂੰ ਖਰਾਬ ਹੋਈ ਨੂੰ ਤੇ ਹੁਣ ਕੀ ਪ੍ਰੋਬਲਮ ਆਉਣ ਡਈ ਹੈ?
ਇਹ 1.5 ਸਾਲ ਹੋ ਗਿਆ ਜੀ। ਹੁਣ ਗੋਡੇ ਦੀ ਪ੍ਰੋਬਲਮ ਆਉਂਦੀ ਆ ਜੀ, ਗੋਡਾ ਜਾਮ ਹੋ ਗਿਆ ਹੈ ਜੀ। ਅੱਛਾ। ਤੇ ਇੱਕ ਨਾੜ ਬਲੌਕ ਆ ਜੀ, ਹਾਂਜੀ, ਗੋਡੇ ਦੀ।
ਜਿਸ ਤਰ੍ਹਾਂ ਹੁਣ ਸਿਆਲ ਹੈ ਤੇ ਸਿਆਲ ਦੇ ਵਿੱਚ ਇਹ ਕੋਈ ਤੁਹਾਨੂੰ ਜਿਹੜੀ ਲੱਤ ਪ੍ਰੋਬਲਮ ਦਿੰਦੀ ਹੈ, ਦਰਦ ਵੀ ਕਰਦੀ ਹੈ?
ਹਾਂਜੀ, ਬਹੁਤ ਦਰਦ ਕਰਦੀ ਆ ਜੀ। ਹੁਣ ਤੇ ਨਾ ਰਾਤ ਸੁੱਤਾ ਹੀ ਜਾਂਦਾ ਤੇ ਨਾ ਕਿਤੇ ਖੜਿਆ ਹੀ ਜਾਂਦਾ ਜੀ। ਅੱਛਾ। ਹਾਂਜੀ, ਕਿਤੇ ਖਲੋ ਵੀ ਨਹੀਂ ਸਕਦਾ ਤੇ ਕਿਤੇ ਚੱਜ ਨਾਲ ਮੈਂ ਸੌਂ ਵੀ ਨਹੀਂ ਸਕਦਾ। ਮੈਂ ਕਿਸੇ ਵੇਲੇ ਵੀ ਰਾਤ, ਸਾਰੀ ਸਾਰੀ ਰਾਤ ਮੈਂ, ਇਹ ਉੱਠ ਕੇ ਵੇਖ ਲੈਂਦੇ ਆ ਵੀ ਸਾਰੀ ਸਾਰੀ ਰਾਤ ਕਿਸੇ ਵੇਲੇ ਮੈਂ ਜਾਗਦਾ ਹੀ ਹੁੰਨਾ ਜੀ।
ਕੋਈ ਇਹੋ ਜਿਹੇ ਸਮੇਂ ਦੇ ਵਿੱਚ ਕੋਈ ਰਿਸ਼ਤੇਦਾਰਾਂ ਨੇ ਵੀ ਕੋਈ ਆਣ ਕੇ ਹਾਲ ਚਾਲ ਪੁੱਛਣ ਦੀ ਕੋਸ਼ਿਸ਼ ਕੀਤੀ ਆ? ਕੋਈ ਮੁਹੱਲੇ ਦਾ ਐਮਸੀ ਜਾਂ ਕੋਈ ਤੁਹਾਡੇ ਹਲਕੇ ਦਾ ਐਮਐਲਏ ਕੋਲ ਤੁਸੀਂ ਗਏ ਜੋ, ਉਹਦੇ ਕੋਲ ਮਦਦ ਦੀ ਗੁਹਾਰ ਲਾਈ ਆ?
ਹਾਂਜੀ, ਐਮਐਲਏ ਸਾਹਿਬ ਕੋਲ ਵੀ ਕੱਲ੍ਹ ਗਏ ਹਾਂ ਜੀ। ਐਮਐਲਏ ਸਾਹਿਬ ਵੀ ਕਹਿੰਦੇ ਆ ਵੀ ਅਸੀਂ ਤੇ ਕੋਈ ਐਦਾਂ ਦੀ ਮਦਦ ਨਹੀਂ ਕਰ ਸਕਦੇ ਜੀ। ਜਦੋਂ ਐਮਐਲਏ ਹੀ ਨਹੀਂ ਕੋਈ ਐਦਾਂ ਦੀ ਮਦਦ ਕਰ ਸਕਦਾ ਤੇ ਐਮਸੀਆਂ ਨੇ ਵੀ ਸਰ ਕਿੱਥੋਂ ਮਦਦ ਕਰਨੀ ਇਹੋ ਜੀ। ਹਾਂਜੀ, ਕਿਉਂਕਿ ਐਮਐਲਏ ਦੇ ਸਿਰ ਤੇ ਐਮਸੀ ਹੁੰਦੇ ਆ। ਤੇ ਜਦੋਂ ਐਮਐਲਏ ਹੀ ਤੁਹਾਨੂੰ ਪਤਾ ਵਾ ਇਦਾਂ ਦਾ ਵਾ ਵੀ ਉਹ ਆਂਦਾ ਵੀ ਨਹੀਂ ਮੈਂ ਕੋਈ ਮਦਦ ਕਰ ਸਕਦਾ। ਤੇ ਜਦੋਂ ਵੋਟਾਂ ਲੈਣੀਆਂ ਸੀਗੀਆਂ ਉਦੋਂ ਹੱਥ ਜੋੜ ਜੋੜ ਆਂਦਾ ਸੀ ਵੀ ਮੈਂ ਸਾਰਾ ਕੁਝ ਵੀ ਮਤਲਬ ਕਰਾ ਕੇ ਦਊਂਗਾ। ਆਮ ਆਦਮੀ ਦਾ ਡਾਕਟਰ ਕਸ਼ਮੀਰ ਸਿੰਘ ਸੋਹਲ ਜਿਹੜਾ ਐਮਐਲਏ ਆ, ਉਹ ਕਹਿੰਦਾ ਕਿ ਮੈਂ ਕੋਈ ਮਦਦ ਨਹੀਂ ਕਰ ਸਕਦਾ ਜੀ। ਹਾਂਜੀ।
ਠੀਕ ਹੈ। ਆਪਾਂ ਇਹਨਾਂ ਦੀ ਧਰਮ ਪਤਨੀ ਨਾਲ ਹੈ, ਉਹਨਾਂ ਦੇ ਕੋਲ ਵੀ ਪੁੱਛਦੇ ਹਾਂ। ਭੈਣ ਜੀ, ਕਿਹੋ ਜਿਹੇ ਘਰ ਦੇ ਹਾਲਾਤ ਨੇ?
ਬਹੁਤ ਮਾੜੇ ਹਾਲਾਤ ਨੇ।
ਘਰ ਦਾ ਜਿਹੜਾ ਗੁਜ਼ਾਰਾ ਉਹ ਕਿਵੇਂ ਚੱਲਦਾ ਪਿਆ ਹੁਣ?
ਬਹੁਤ ਔਖਾ ਚੱਲਦਾ ਗੁਜ਼ਾਰਾ।
ਤੁਸੀਂ ਕੀ ਕਰਦੇ ਜੋ ਹੁਣ?
ਮੈਂ ਘਰਾਂ ਦੇ ਕੰਮ ਕਰਦੀ ਹਾਂ।
ਕਿੰਨੇ ਘਰਾਂ ਦਾ ਕੰਮ ਕਰਦੇ ਜੋ?
ਮੈਂ ਕਰਦੀ ਚੌਂ ਪੰਜਾਂ ਘਰਾਂ ਦਾ ਕੰਮ ਕਰਦੀ ਹਾਂ।
ਅੱਛਾ ਜੀ।
ਹਾਂਜੀ।
ਤੇ ਕਿੰਨੇ ਬੱਚੇ ਨੇ?
ਦੋ ਬੱਚੇ ਨੇ।
ਕਿੰਨੀ ਕਿੰਨੀ ਉਮਰ ਹੈ ਉਹਨਾਂ ਦੀ?
ਇੱਕ 2 ਸਾਲ ਦਾ ਤੇ ਇੱਕ 6 ਸਾਲਾਂ ਦਾ।
ਤੇ ਉਹ ਫਿਰ ਉਹਨਾਂ ਨੂੰ ਘਰ ਜਦੋਂ ਤੁਸੀਂ ਕੰਮ ਕਰਨ ਚੱਲ ਜਾਂਦੇ ਜੋ, ਮਗਰੋਂ ਉਹਨਾਂ ਨੂੰ ਕੌਣ ਸਾਂਭਦਾ ਹੈ?
ਕੋਈ ਵੀ ਨਹੀਂ ਸਾਂਭਦਾ।
ਅੱਛਾ ਜੀ।
ਹਾਂਜੀ।
ਤੇ ਫਿਰ ਉਹਨਾਂ ਦਾ ਰੋਟੀ ਪਾਣੀ ਦਾ ਕਿਵੇਂ ਚੱਲਦਾ ਹੈ ਪਿੱਛੋਂ?
ਰੋਟੀ ਪਾਣੀ ਇਦਾਂ ਹੀ ਆਣ ਕੇ ਕਦੀ ਪਕਾ ਕੇ ਦੇ ਦਈਦਾ, ਜਦੋਂ 4-5 ਵਜੇ ਆਉਂਦੀ ਆ, ਉਦੋਂ ਪਕਾ ਕੇ ਦੇ ਦਈਦਾ, ਚਾਹ ਪਾਣੀ ਪਿਆ ਦਈਦਾ ਉਹਨਾਂ ਨੂੰ।
ਤੇ ਜਿਹੜਾ ਤੁਸੀਂ 4-5 ਹਜ਼ਾਰ ਰੁਪਇਆ ਕਮਾਉਂਦੇ ਜੋ ਮਹੀਨੇ ਦਾ, ਉਹਦੇ ਵਿੱਚ ਗੁਜ਼ਾਰਾ ਹੋ ਜਾਂਦਾ ਹੈ ਤੁਹਾਡਾ?
ਨਹੀਂ ਹੁੰਦਾ।
ਤੇ ਫਿਰ ਜਦੋਂ ਤੁਹਾਡੀ ਸ਼ਾਦੀ ਹੋਈ ਸੀ, ਕਦੀ ਸੋਚਿਆ ਸੀ ਕਿ ਇਹ ਦਿਨ ਵੀ ਮੈਨੂੰ ਵੇਖਣੇ ਪੈਣਗੇ?
ਨਹੀਂ, ਨਹੀਂ ਵੇਖਿਆ। ਨਹੀਂ ਸਰ, ਨਹੀਂ ਦੇਖੇ ਇਹ ਦਿਨ ਵੀ ਆਹ ਦਿਨ ਆਉਣਗੇ ਸਾਡੇ ਤੇ, ਮਾੜੇ ਦਿਨ ਆਉਣਗੇ। ਅੱਛਾ। ਹਾਂਜੀ।
ਫਿਰ ਦਾਨੀ ਸੱਜਣਾਂ ਦੇ ਕੋਲੋਂ ਕਿਹੋ ਜਿਹੀ ਮਦਦ ਮੰਗਦੇ ਨੇ?
ਅਸੀਂ ਇਹੀ ਚਾਹੁੰਦੇ ਹਾਂ ਵੀ ਇਹਦਾ ਇਲਾਜ ਹੋ ਜਾਏ। ਅੱਛਾ। ਇਹਦਾ ਵੀ ਚਲੋ ਜਿਹੜੇ ਭਾਈਆਂ ਨੇ ਇਲਾਜ ਕਰਾਉਣਾ ਵਾ, ਉਹਦਾ ਵਧੀਆ ਇਲਾਜ ਕਰਾ ਦੇਣ। ਸਾਨੂੰ ਕੋਈ ਪੈਸੇ ਧੇਲੇ ਦੀ ਲੋੜ ਨਹੀਂ ਹੈ। ਹਾਂਜੀ, ਇਹਨਾਂ ਦਾ ਇਲਾਜ ਹੋਣਾ ਚਾਹੀਦਾ।
ਠੀਕ ਹੈ ਜੀ। ਸੋ ਵੀਰ ਜੀ, ਤੁਸੀਂ ਆਪਣਾ ਜਿਹੜਾ ਸੰਪਰਕ ਨੰਬਰ ਜਿਹੜਾ ਹੈ ਉਹ ਤੁਸੀਂ ਦੱਸ ਦਿਓ, ਤਾਂ ਕਿ ਜਿਹੜੇ ਦਾਨੀ ਸੱਜਣ ਨੇ ਜਾਂ ਜਿਹੜੇ NRI ਵੀਰ ਨੇ, ਜਿਹੜੇ ਸਮੇਂ-ਸਮੇਂ ਸਿਰ ਗਰੀਬ ਪਰਿਵਾਰਾਂ ਦੀ ਬਾਂਹ ਫੜਦੇ ਨੇ, ਤਾਂ ਕਿ ਉਹ ਤੁਹਾਡੀ ਵੀ ਬਾਂਹ ਫੜ ਸਕਣ ਤੇ ਤੁਹਾਡਾ ਵੀ ਉਹ ਇਲਾਜ ਕਰਵਾ ਸਕਣ ਤੇ ਤੁਸੀਂ ਫਿਰ ਆਪਣੇ ਕੰਮ ਤੇ ਦੁਬਾਰਾ ਜਾ ਕੇ ਤੇ ਆਪਣਾ ਪਰਿਵਾਰ ਪਾਲ ਸਕੋ। ਉਹ ਸੰਪਰਕ ਨੰਬਰ ਜਿਹੜਾ ਉਹ ਤੁਸੀਂ ਜ਼ਰੂਰ ਸਾਂਝਾ ਕਰੋ, ਤਾਂ ਕਿ ਜਿਹੜੇ ਦਾਨੀ ਸੱਜਣ ਨੇ ਉਹ ਤੁਹਾਡੇ ਨਾਲ ਸਿੱਧਾ ਰਾਬਤਾ ਕਾਇਮ ਕਰਕੇ ਤੇ ਤੁਹਾਡੀ ਜਿਹੜੀ ਆ ਉਹ ਮਦਦ ਕਰ ਸਕਣ।
ਨੰਬਰ ਹੈਗਾ ਜੀ 90563 56454 ਜੀ, 90563 56454 ਜੀ।
ਠੀਕ ਹੈ। ਸੋ ਇਸ ਵੀਰ ਨੇ ਆਪਣੇ ਜਿਹੜੇ ਘਰ ਦੇ ਹਾਲਾਤ ਨੇ ਉਹ ਸਾਰੇ ਦੱਸੇ ਨੇ। ਕੀ ਕਹਿਣਾ ਚਾਹੁੰਦੇ ਜੋ ਤੁਸੀਂ ਇਸ ਪਰਿਵਾਰ ਬਾਰੇ?
ਮੈਂ ਭਾਜੀ ਇਹਦੇ ਪਰਿਵਾਰ ਬਾਰੇ ਵੇਖ ਲਓ ਵੀ ਜਿੰਨੇ ਵੀ ਇਹਦੇ ਸੱਜਣ ਮਿੱਤਰ ਸੀ, ਸਾਰੇ ਇਹਦਾ ਸਾਥ ਛੱਡ ਗਏ ਆ। ਅੱਛਾ। ਕੋਈ ਵੀ ਇਹਦੇ ਲਾਗੇ ਨਹੀਂ ਲੱਗਾ ਵੀ। ਅੱਛਾ। ਨਾ ਕੋਈ ਚਾਚਾ, ਨਾ ਕੋਈ ਤਾਇਆ, ਨਾ ਕੋਈ ਭੈਣ, ਨਾ ਕੋਈ ਭਰਾ। ਕੋਈ ਵੀ ਨਹੀਂ ਦੇਖ ਕੇ ਲੱਗਾ ਵੀ। ਹਰ ਕੇ ਮੈਂ ਹੁਣ 1.5 ਸਾਲ ਹੋ ਗਿਆ ਇਹਨੂੰ ਧੱਕੇ ਖਾ ਰਿਹਾ। ਅੱਛਾ ਜੀ। ਜਿੱਥੋਂ ਤੱਕ ਵੀ ਜਾਂਦਾ ਹੈ, ਉੱਥੋਂ ਤੱਕ ਇਹਨੂੰ ਮੈਂ ਰੇਹੜੀ ਤੇ ਖੜਨਾ, ਭਾਵੇਂ ਮੈਨੂੰ 100 ਕਿਲੋਮੀਟਰ ਤੱਕ ਖੜਨਾ ਪਵੇ। ਅੱਛਾ ਜੀ। ਮੈਂ ਉੱਥੋਂ ਤੱਕ ਵੀ ਇਹਨੂੰ ਰੇਹੜੀ ਤੇ ਪਹੁੰਚਾਉਣਾ ਵਾ।
ਠੀਕ ਹੈ ਜੀ।
ਤੇ ਲੈ ਕੇ ਆਉਣਾ, ਜਿੱਥੇ ਦਵਾ ਦਾਰੂ ਲੈਣ ਜਾਂਦਾ, ਉੱਥੇ ਵੀ ਇਹਦੇ ਨਾਲ ਜਾਣਾ ਵਾ। ਤੇ ਜਿੱਥੋਂ ਤੱਕ ਵੀ ਇਹ ਕਵੇ ਮੈਨੂੰ, ਉੱਥੋਂ ਤੱਕ ਵੀ ਮੈਨੂੰ ਜਾਣਾ ਪੈਂਦਾ ਵਾ। ਅੱਛਾ ਜੀ। ਕੋਈ ਭੈਣ ਭਰਾ ਨਹੀਂ ਇਹਦੇ ਲਾਗੇ ਲੱਗਾ, ਸਾਰੇ ਹੀ ਸਾਥ ਛੱਡ ਗਏ ਇਹਦੇ। ਠੀਕ। ਕਹਿੰਦਾ ਸੀ ਮੇਰੇ ਐਡੇ ਐਡੇ ਤਗੜੇ ਯਾਰ ਦੋਸਤ ਆ, ਸੱਜਣ ਮਿੱਤਰ ਆ। ਤੇ ਇਹ ਮੌਕੇ ਤੇ ਕੋਈ ਵੀ ਨਹੀਂ ਲੱਗਾ ਲਾਗੇ, ਨਾ ਕਿਸੇ ਨੂੰ ਕੋਈ ਰੁਪਈਆ ਹੀ ਦਿੱਤਾ ਇਹਨੂੰ, ਅੱਛਾ। ਨਾ ਕੋਈ ਪਤਾ ਹੀ ਲੈਣ ਆਇਆ ਜੀ ਅਜੇ ਤੱਕ।
ਠੀਕ ਹੈ।
ਹਾਂ, ਉਹ ਰੇਹੜੀ ਬਾਹਰ ਖਲੋਤੀ ਹੈ ਮੇਰੀ, ਰੇਹੜੀ ਤੇ ਮੈਂ ਖੜਦਾ ਇਹਨੂੰ ਬਹਾ ਕੇ, ਕੰਬਲ ਵਿਛਾ ਕੇ, ਰਜਾਈ ਵਿਛਾ ਕੇ, ਲੀੜਾ ਬਿਸਤਰਾ ਤਿਆਰ ਕਰਕੇ, ਇਹਨੂੰ ਵਿੱਚ ਲੱਤ ਦੀ ਲੰਮੇ ਪਾ ਕੇ, ਸਿੱਧਾ ਕਰਕੇ ਤੇ ਫੇਰ ਇਹਨੂੰ ਮੈਂ ਖੜਦਾ ਵਾਂ, ਜਿੱਥੇ ਕਿਤੇ ਵੀ ਜਾਣਾ ਹੁੰਦਾ।
ਕੀ ਦਾਨੀ ਸੱਜਣਾਂ ਨੂੰ ਕੀ ਕਹਿਣਾ ਚਾਹੁੰਦੇ ਜੋ?
ਮੈਂ ਤੇ ਦਾਨੀ ਸੱਜਣਾਂ ਨੂੰ ਇਹੋ ਕਹਿਣਾ ਚਾਹੁੰਦਾ ਵੀ ਇਹਦੇ ਗਰੀਬ ਦੀ ਵਿਚਾਰੇ ਦੀ ਮਦਦ ਕੀਤੀ ਜਾਵੇ, ਜਿੱਥੋਂ ਤੱਕ ਵੀ ਹੋ ਜੇ ਇਹਦੀ ਸਹਾਇਤਾ ਕੀਤੀ ਜਾਵੇ।
ਠੀਕ ਹੈ, ਓਕੇ।
ਹਾਂਜੀ।
ਵੀਰ ਨੇ ਦੱਸਿਆ ਕਿ ਇਸ ਹਾਲਾਤ ਦੇ ਵਿੱਚ ਜਦੋਂ ਮੇਰੀ ਲੱਤ ਖਰਾਬ ਸੀ ਤਾਂ ਰਿਸ਼ਤੇਦਾਰਾਂ ਦੇ ਕੋਲੋਂ ਪੈਸੇ ਮੰਗੇ ਸੀ, ਪਰ ਹੁਣ ਲੰਮਾ ਸਮਾਂ ਬੀਤਣ ਦੇ ਬਾਅਦ ਰਿਸ਼ਤੇਦਾਰਾਂ ਨੇ ਵੀ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ ਹੈ, ਪੈਸੇ ਮੰਗਣੇ ਸ਼ੁਰੂ ਕਰ ਦਿੱਤੇ ਨੇ। ਵੀਰ ਨੇ ਦੱਸਿਆ ਕਿ ਮੈਂ ਕੰਮ ਕਾਜ ਤੇ ਕੋਈ ਕਰਦਾ ਨਹੀਂ ਆ, ਮੇਰੀ ਜਿਹੜੀ ਪਤਨੀ ਹੈ ਉਹ ਚੌਂ ਪੰਜਾਂ ਘਰਾਂ ਦਾ ਕੰਮ ਕਰਕੇ 4-5 ਹਜ਼ਾਰ ਰੁਪਇਆ ਕਮਾਉਂਦੀ ਏ ਤੇ ਉਸੇ ਦੇ ਨਾਲ ਘਰ ਦਾ ਜਿਹੜਾ ਗੁਜ਼ਾਰਾ ਹੁੰਦਾ ਏ। ਸੋ ਦਾਨੀ ਸੱਜਣਾਂ ਦੇ ਅੱਗੇ ਵੀਰ ਨੇ ਗੁਹਾਰ ਲਾਈ ਏ, ਆਪਣਾ ਸੰਪਰਕ ਨੰਬਰ ਵੀ ਦੱਸਿਆ ਏ। ਸਾਡੇ ਚੈਨਲ ਵੱਲੋਂ ਵੀ ਅਪੀਲ ਹੈ ਉਹਨਾਂ ਦਾਨੀ ਸੱਜਣਾਂ ਨੂੰ ਕਿ ਇਸ ਵੀਰ ਦੀ ਬਾਂਹ ਫੜੋ, ਕਿਉਂਕਿ ਅੱਜ ਕੱਲ ਸ਼ਹੀਦੀ ਦਿਨ ਚੱਲਦੇ ਪਏ ਨੇ, ਤਾਂ ਬਹੁਤ ਸਾਰੇ ਜਿਹੜੇ ਵੀਰ ਨੇ, ਸਮਾਜ ਸੇਵੀ ਵੀਰ ਨੇ ਜਾਂ ਹੋਰ ਜਿਹੜੇ ਵੀਰ ਨੇ ਜਾਂ ਜਿਹੜੀਆਂ ਸੰਪਰਦਾਵਾਂ ਨੇ, ਉਹ ਵੱਡੇ ਵੱਡੇ ਲੰਗਰ ਲਾਉਂਦੇ ਨੇ। ਪਰ ਮੈਂ ਇੱਥੇ ਇੱਕ ਗੱਲ ਕਵਾਂਗਾ, ਚਲੋ ਲੰਗਰ ਲਾਉਣੇ ਵੀ ਜ਼ਰੂਰੀ ਨੇ, ਪਰ ਮੈਂ ਇੱਕ ਗੱਲ ਕਹਿਣੀ ਚਾਹਾਂਗਾ ਕਿ ਲੰਗਰ ਇਸ ਚੀਜ਼ ਦਾ ਲੱਗੇ ਤਾਂ ਕਿ ਗਰੀਬ ਪਰਿਵਾਰ ਦੀ ਜਿਹੜੀ ਆ ਉਹ ਮਦਦ ਹੋ ਸਕੇ। ਸੋ ਇੰਨਾ ਕਹਿੰਦਾ ਹੋਇਆ ਤੁਹਾਡੇ ਤੋਂ ਇਜਾਜ਼ਤ ਲੈਂਦੇ ਆ। ਸੋ ਤੁਸੀਂ ਇਹੋ ਜਿਹੀਆਂ ਸਟੋਰੀਆਂ ਦੇਖਣ ਵਾਸਤੇ ਤੁਸੀਂ ਬਣੇ ਰਹੋ Gds news channel ਦੇ ਨਾਲ। ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ, ਤਰਨਤਾਰਨ।